Channel Punjabi ਦੇ canada news ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਮੈਂ ਹਰਸ਼ਦੀਪ ਸਿੰਘ, ਹੈਡਲਾਈਨਸ ਦੇ ਨਾਲ ਕਰਦੇ ਹਾਂ ਸ਼ੁਰੂਆਤ। BC general EMPLOYEES union ਵੱਲੋਂ ਹੜਤਾਲ ਜਾਰੀ, ਪ੍ਰੋਵਿੰਸ਼ੀਅਲ ਸਰਕਾਰ ਦੇ 4.5% ਦੇ ਨਵੇਂ ਪ੍ਰਪੋਜ਼ਲ ਨੂੰ ਵੀ ਨਹੀਂ ਕੀਤਾ ਮਨਜ਼ੂਰ। ਫੈਡਰਲ ਸਰਕਾਰ ਦੇ ਵੱਲੋਂ ਰੈੱਡ ਟੇਪ ਹਟਾਉਣ ਦੇ ਲਈ 500 ਤਰੀਕਿਆਂ ਦੀ ਖੋਜ, ਰੈੱਡ ਟੇਪ ਸੰਬੰਧੀ ਰਿਵਿਊ ਤੋਂ ਬਾਅਦ ਆਇਆ ਮਾਮਲਾ ਸਾਹਮਣੇ। ਅਲੂਮੀਨੀਅਮ ਦੀ ਇੰਡਸਟਰੀ ਨੂੰ ਮਿਲੀਅਨਜ਼ ਆਫ ਡਾਲਰ the federal ਸਰਕਾਰ ਵੱਲੋਂ ਦਿੱਤੀ ਜਾਏਗੀ ਸਹਾਇਤਾ। ਵਿਦੇਸ਼ ਮੰਤਰੀ ਮੈਲਾਨੀ ਜੋਲੀ ਨੇ ਕਿਊਬਿਕ 'ਚ ਕੀਤਾ ਜ਼ਿਕਰ। 5 ਬਿਲੀਅਨ ਡਾਲਰ ਦਾ ਰਿਲੀਫ ਪੈਕੇਜ ਲਿਆ ਰਹੀ ਹੈ ਸਰਕਾਰ। ਹੁਣ ਜਾਣਦੇ ਖਬਰਾਂ ਵਿਸਤਾਰ ਦੇ ਨਾਲ। BC general EMPLOYEES union ਵੱਲੋਂ ਹੜਤਾਲ ਜਾਰੀ ਹੈ ਅਤੇ ਇਸ ਦੇ ਦੌਰਾਨ ਪ੍ਰੋਵਿੰਸ਼ੀਅਲ ਸਰਕਾਰ ਵੱਲੋਂ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ, ਪਰ ਯੂਨੀਅਨ ਬਿਹਤਰ ਪ੍ਰਪੋਜ਼ਲ ਤੋਂ ਬਿਨਾਂ ਟੇਬਲ ਉੱਪਰ ਆਉਣ ਦੇ ਲਈ ਤਿਆਰ ਨਹੀਂ ਹੈ। ਫਾਈਨਾਂਸ ਮਿਨਿਸਟਰੀ ਨੇ ਦੱਸਿਆ ਕਿ ਸਰਕਾਰ ਵੱਲੋਂ ਅਗਲੇ 2 ਸਾਲਾਂ ਲਈ 4.5% ਕੰਪਨਸੇਸ਼ਨ, ਜੋ ਕਿ ਜਨਰਲ ਵੇਜ ਇਨਕਰੀਜ਼ ਅਤੇ ਕਾਸਟ ਆਫ ਲਿਵਿੰਗ ਅਲਾਉਂਸਸ ਹੋਵੇਗਾ, ਪਰ ਯੂਨੀਅਨ ਵੱਲੋਂ 15.75% ਦਾ ਵਾਧਾ ਮੰਗਿਆ ਜਾ ਰਿਹਾ ਹੈ। BC general EMPLOYEES union ਦੇ ਪ੍ਰੈਜ਼ੀਡੈਂਟ ਪੌਲ ਫਿੰਚ ਨੇ ਪਹਿਲਾਂ ਕਿਹਾ ਸੀ ਕਿ 4% ਤਨਖਾਹ ਵਾਧਾ ਪਹਿਲੇ ਸਾਲ 'ਚ ਅਤੇ 4.25% ਦੂਜੇ ਸਾਲ 'ਚ ਅਤੇ ਨਾਲ ਸਰਕਾਰ ਅਲਾਉਂਸ ਵੀ ਦੇਵੇ। ਮਿਨਿਸਟਰੀ ਨੇ ਕਿਹਾ ਹੈ ਕਿ 8.25% ਤਨਖਾਹ ਵਾਧੇ ਦੀ ਰਿਕੁਐਸਟ ਦੀ ਕਹਾਣੀ ਦਾ ਇੱਕ ਪਾਰਟ ਹੈ, ਪਰ ਯੂਨੀਅਨ ਪ੍ਰਪੋਜ਼ਲ ਵਿੱਚ 200 million dollar additional compensation increase ਹੈ, ਪਰ ਇਸ ਦੀ ਵੇਜ ਅਤੇ ਕੰਪਨਸੇਸ਼ਨ ਪ੍ਰਪੋਜ਼ਲ 437 ਮਿਲੀਅਨ ਡਾਲਰ ਸਾਲਾਨਾ ਦੇ ਜ਼ਿਆਦਾ ਕਾਸਟ ਵਧਾਏਗਾ। ਪਰ ਦੂਜੇ ਪਾਸੇ ਪ੍ਰੈਜ਼ੀਡੈਂਟ ਫਿੰਚ ਨੇ ਕਿਹਾ ਕਿ ਸਟ੍ਰਾਈਕ ਦਾ ਅਗਲਾ ਫੇਜ਼ ਭਲਕੇ ਮੰਗਲਵਾਰ ਨੂੰ ਲਾਂਚ ਕੀਤਾ ਜਾਏਗਾ। ਯੂਨੀਅਨ ਵੱਲੋਂ ਵੈਨਕੂਵਰ, ਵਿਕਟੋਰੀਆ, ਸਰੀ, ਪ੍ਰਿੰਸ ਜਾਰਜ ਅਤੇ ਰਾਇਲ BC museum ਵਿਖੇ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਪ੍ਰੀਮੀਅਰ ਡੇਵਿਡ ਈਬੀ ਨੇ ਕਿਹਾ ਸੀ ਕਿ ਸਰਕਾਰ ਦਾ ਗੋਲ ਇੱਕ ਅਜਿਹੀ ਡੀਲ ਤੱਕ ਪੁੱਜਣਾ ਹੈ ਜੋ ਕਿ ਯੂਨੀਅਨਾਈਜ਼ਡ ਵਰਕਰਾਂ ਅਤੇ ਟੈਕਸ ਪੇਅਰਸ ਲਈ ਫੇਅਰ ਹੋਵੇ ਅਤੇ ਨਵੇਂ ਕੰਟਰੈਕਟ ਲਈ ਗੱਲਬਾਤ ਜੁਲਾਈ ਤੋਂ ਲਗਾਤਾਰ ਬੰਦ ਹੈ, ਪਰ ਹਾਲੇ ਦੁਬਾਰਾ ਸ਼ੁਰੂ ਨਹੀਂ ਹੋਈ। ਪ੍ਰੀਮੀਅਰ ਡੇਵਿਡ ਈਬੀ ਨੇ ਕਿਹਾ ਕਿ BC general EMPLOYEES union ਦੇ ਮੈਂਬਰਾਂ ਨੇ ਆਪਣੇ ਪਿਛਲੇ ਕੰਟਰੈਕਟ ਦੇ ਵਿੱਚ ਚੰਗਾ ਪ੍ਰਦਰਸ਼ਨ ਕੀਤਾ ਤੇ ਸਰਕਾਰ ਨੇ ਚੰਗਾ ਤਨਖਾਹ ਵਾਧਾ ਵੀ ਕੀਤਾ ਸੀ, ਪਰ ਸਰਕਾਰ ਇਸ ਸਮੇਂ ਜ਼ਿਆਦਾ ਪੈਸੇ ਕੱਢਣ ਦੀ ਸਥਿਤੀ ਵਿੱਚ ਨਹੀਂ ਹੈ ਅਤੇ ਗਵਰਨਮੈਂਟ ਯੂਨੀਅਨ ਦੀ ਮੰਗ ਅਨੁਸਾਰ ਤਨਖਾਹ ਵਾਧੇ ਦੇ ਯੋਗ ਨਹੀਂ ਹੈ। ਉਹਨਾਂ ਕਿਹਾ ਕਿ ਪ੍ਰੋਵਿੰਸ ਫਾਈਨੈਂਸ਼ੀਅਲ ਹਰਡਲਾਂ ਦਾ ਸਾਹਮਣਾ ਕਰ ਰਿਹਾ ਹੈ ਤੇ ਪ੍ਰੋਵਿੰਸ ਵਿੱਚ ਪਬਲਿਕ ਸਰਵੈਂਟ ਵੀ ਨੇ, ਜਿਸ ਲਈ ਇਕੱਠੇ ਮਿਲ ਕੇ ਕੋਈ ਹੱਲ ਕੱਢਣਾ ਪਏਗਾ ਤਾਂ ਜੋ ਇੱਕ ਬੈਲੈਂਸ, ਸਹੀ, ਫੇਅਰਲੈਸ ਕੰਟਰੈਕਟ ਹੋ ਸਕੇ ਅਤੇ ਟੈਕਸ ਪੇਅਰ ਦਾ ਸਤਿਕਾਰ ਕਰਨਾ ਵੀ ਜ਼ਰੂਰੀ ਹੈ। ਉਹਨਾਂ ਕਿਹਾ ਕਿ ਫਾਈਨੈਂਸ਼ੀਅਲ ਸਥਿਤੀ ਅਜਿਹੀ ਨਹੀਂ ਹੈ ਕਿ ਪਿਛਲੇ ਕੰਟਰੈਕਟ ਸਮੇਂ ਸੀ ਅਤੇ ਜ਼ਿਆਦਾ ਤਨਖਾਹ ਵਾਧਾ ਟੈਕਸ ਪੇਅਰਸ ਲਈ ਫੇਅਰ ਕਾਸਟ ਨਹੀਂ ਹੋਏਗਾ। ਯੂਨੀਅਨ ਦੇ ਪ੍ਰੈਜ਼ੀਡੈਂਟ ਫਿੰਚ ਦਾ ਕਹਿਣਾ ਹੈ ਕਿ ਜਦੋਂ ਤੱਕ ਪ੍ਰੋਵਿੰਸ਼ੀਅਲ ਸਰਕਾਰ ਕੋਈ ਚੰਗਾ ਪ੍ਰਪੋਜ਼ਲ ਨਹੀਂ ਲੈ ਕੇ ਆਉਂਦੀ, ਉਸ ਸਮੇਂ ਤੱਕ ਯੂਨੀਅਨ ਦਾ ਗਵਰਨਮੈਂਟ ਦੇ ਨਾਲ ਗੱਲਬਾਤ ਕਰਨ ਦਾ ਕੋਈ ਇਰਾਦਾ ਨਹੀਂ ਹੈ, ਜੋ ਕਿ ਲਗਾਤਾਰ ਇਹ ਮੰਗ ਕਰ ਰਹੇ ਨੇ ਕਿ ਪ੍ਰੋਵਿੰਸ਼ੀਅਲ ਸਰਕਾਰ ਨੂੰ ਇੱਕ ਚੰਗਾ ਤਨਖਾਹ ਵਾਧੇ ਵਾਲਾ ਪ੍ਰਪੋਜ਼ਲ ਦੇਣਾ ਪਏਗਾ, ਇਸ ਦੇ ਬਾਅਦ ਹੀ ਨੈਗੋਸ਼ੀਏਸ਼ਨਸ ਦੇ ਲਈ ਟੇਬਲ ਤੇ ਆਇਆ ਜਾ ਸਕਦਾ ਹੈ। BCGEU ਦੀ ਜੋ ਨੈਗੋਸ਼ੀਏਸ਼ਨ ਕਮੇਟੀ ਹੈ, ਉਹਦੇ ਅਨੁਸਾਰ ਪ੍ਰੋਵਿੰਸ਼ੀਅਲ ਸਰਕਾਰ ਦੇ ਨਾਲ ਫਿਲਹਾਲ ਗੱਲਬਾਤ ਕਰਨ ਦੀ ਕੋਈ ਯੋਜਨਾ ਨਹੀਂ ਹੈ। ਭਵਿੱਖ ਵਿੱਚ ਗਵਰਨਮੈਂਟ ਕਿਸ ਢੰਗ ਦੇ ਕਦਮ ਚੁੱਕਦੀ ਹੈ, ਇਸ ਤੇ ਹੀ ਸਾਰਾ ਕੁਝ ਤੈਅ ਕਰੇਗਾ। ਪਰ ਦੂਜੇ ਪਾਸੇ ਪ੍ਰੀਮੀਅਰ ਡੇਵਿਡ ਈਬੀ ਵਿੱਤੀ ਹਾਲਾਤਾਂ ਦਾ ਚਰਚਾ ਕਰਦੇ ਹੋਏ ਇਹ ਮੰਗ ਕਰ ਰਹੇ ਨੇ ਕਿ ਯੂਨੀਅਨ ਨੂੰ ਗੱਲਬਾਤ ਦੇ ਲਈ ਟੇਬਲ ਤੇ ਆਉਣਾ ਚਾਹੀਦਾ ਤੇ ਇਸ ਫਾਈਨੈਂਸ਼ੀਅਲ ਕ੍ਰਾਈਸਿਸ ਨੂੰ ਸਮਝਣਾ ਚਾਹੀਦਾ। ਅਬੈਕਸ ਡਾਟਾ ਵੱਲੋਂ ਇੱਕ ਪੋਲ ਕਰਵਾਇਆ ਗਿਆ, ਜਿਸ ਵਿੱਚ 44% ਕੈਨੇਡੀਅਨਸ ਦਾ ਮੰਨਣਾ ਹੈ ਕਿ ਸਰਕਾਰ ਨੂੰ Temporary Foreign Worker Program scrap ਕਰ ਦੇਣਾ ਚਾਹੀਦਾ ਹੈ, ਖਾਸ ਕਰ ਇਸ ਸਮੇਂ ਜਦੋਂ ਅਨਐਮਪਲੋਇਮੈਂਟ ਰੇਟ ਹਾਈ ਹੈ ਅਤੇ ਨੌਜਵਾਨ ਲੋਕਾਂ ਨੂੰ ਨੌਕਰੀਆਂ ਨਹੀਂ ਮਿਲ ਰਹੀਆਂ। ਇਹ ਪੋਲ ਆਨਲਾਈਨ ਕਰਵਾਇਆ ਗਿਆ ਅਤੇ ਇਸ ਪ੍ਰੋਗਰਾਮ ਨੂੰ ਖਤਮ ਕਰਨ ਦੀ ਮੰਗ ਪ੍ਰੇਰੀ ਪ੍ਰੋਵਿੰਸਾਂ ਦੇ ਵਿੱਚ ਜ਼ਿਆਦਾ ਹੈ, ਕਿਊਬਿਕ ਤੇ ਅਟਲਾਂਟਿਕ ਕੈਨੇਡਾ ਦੇ ਵਿੱਚ ਸਭ ਤੋਂ ਘੱਟ ਹੈ। ਲੋਕ ਇਸ ਪ੍ਰੋਗਰਾਮ ਨੂੰ ਬੰਦ ਕਰਨ ਦੇ ਹੱਕ ਦੇ ਵਿੱਚ ਪੂਰੇ ਕੈਨੇਡਾ 'ਚ ਨਜ਼ਰ ਨਹੀਂ ਆ ਰਹੇ, ਪਰ ਪੋਲਿੰਗ ਐਕਸਪਰਟ ਅਤੇ ਕੈਨੇਡੀਅਨ ਰਿਸਰਚ ਇਨਸਾਈਟਸ ਕੌਂਸਲ ਮੁਤਾਬਕ ਆਨਲਾਈਨ ਸਰਵੇ ਦੇ ਵਿੱਚ ਐਰਰ ਦਾ ਮਾਰਜਨ ਕਿੰਨਾ ਹੋਏਗਾ, ਇਸ ਨੂੰ ਮਾਪਣਾ ਮੁਸ਼ਕਲ ਹੈ, ਕਿਉਂਕਿ ਇਸ ਦੌਰਾਨ ਰੈਂਡਮਲੀ ਪਾਪੂਲੇਸ਼ਨ ਵਿੱਚੋਂ ਸੈਂਪਲ ਨਹੀਂ ਲਏ ਜਾਂਦੇ, ਕਿਉਂਕਿ ਪਿਛਲੇ ਸਮੇਂ ਦੌਰਾਨ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਕਾਫੀ ਚਰਚਾ ਦੇ ਵਿੱਚ ਰਿਹਾ। ਬ੍ਰਿਟਿਸ਼ ਕੋਲੰਬੀਆ ਦੇ ਪ੍ਰੀਮੀਅਰ ਡੇਵਿਡ ਈਬੀ ਅਤੇ ਕੰਜ਼ਰਵੇਟਿਵ ਲੀਡਰ ਪੀਰੇ ਪੋਲੀਅਵ ਇਸ ਪ੍ਰੋਗਰਾਮ ਨੂੰ ਸਕ੍ਰੈਪ ਕਰਨ ਦੀ ਮੰਗ ਕਰ ਚੁੱਕੇ ਨੇ ਅਤੇ ਦੋਨਾਂ ਨੇ ਇਹੀ ਗੱਲ ਕਹੀ ਸੀ ਕਿ ਇਹ ਕੈਨੇਡੀਅਨ ਨੌਜਵਾਨਾਂ ਦੀਆਂ ਨੌਕਰੀਆਂ ਖਾ ਰਿਹਾ। ਇਮੀਗ੍ਰੇਸ਼ਨ ਕੈਨੇਡਾ ਦੇ ਵਿੱਚ ਪਿਛਲੇ ਸਮੇਂ ਦੌਰਾਨ ਵੱਡਾ ਮੁੱਦਾ ਬਣਿਆ ਰਿਹਾ ਹੈ ਤੇ ਲਗਾਤਾਰ ਇਮੀਗ੍ਰੇਸ਼ਨ ਨੂੰ ਲੈ ਕੇ ਵੱਖ-ਵੱਖ ਲੀਡਰਾਂ ਦੇ ਵੱਲੋਂ ਚਰਚਾਵਾਂ ਤੇ ਬਿਆਨਬਾਜ਼ੀ ਜਾਰੀ ਰਹਿੰਦੀ ਹੈ। ਬ੍ਰਿਟਿਸ਼ ਕੋਲੰਬੀਆ ਦੇ ਪ੍ਰੀਮੀਅਰ ਡੇਵਿਡ ਈਬੀ ਨੇ ਫੈਡਰਲ ਸਰਕਾਰ ਨੂੰ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਨੂੰ ਬੰਦ ਕਰਨ ਜਾਂ ਫਿਰ ਇਸ ਵਿੱਚ ਵੱਡੇ ਸੁਧਾਰ ਕਰਨ ਦੀ ਮੰਗ ਕੀਤੀ ਹੈ। ਉਹਨਾਂ ਅੱਜ ਕਿਹਾ ਹੈ ਕਿ BC ਵਿੱਚ ਅਜਿਹਾ ਇਮੀਗ੍ਰੇਸ਼ਨ ਸਿਸਟਮ ਨਹੀਂ ਹੋ ਸਕਦਾ ਜੋ ਕਿ ਇੱਥੋਂ ਦੇ ਯੰਗਸਟਰਸ ਦੀਆਂ ਨੌਕਰੀਆਂ ਖੋਹ ਲਵੇ ਅਤੇ ਲੋਕ ਫੂਡ ਬੈਂਕ ਵੱਲ ਜਾਣ ਦੇ ਲਈ ਬੇਬਸ ਹੋ ਜਾਣ। ਈਬੀ ਨੇ ਕਿਹਾ ਹੈ ਕਿ BC ਲਈ ਮਹੱਤਵਪੂਰਨ ਫਾਈਨੈਂਸ਼ੀਅਲ ਬਰਡਨ ਦਾ ਸਾਹਮਣਾ ਕਰਨ ਦਾ ਇੱਕ ਕਾਰਨ ਨੌਜਵਾਨਾਂ ਦੇ ਵਿੱਚ ਬੇਰੁਜ਼ਗਾਰੀ ਦੀ ਉੱਚ ਦਰ ਵੀ ਹੈ, ਜਿਸ ਦੀ ਮੁੱਖ ਵਜ੍ਹਾ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਹੈ ਅਤੇ ਇੰਟਰਨੈਸ਼ਨਲ ਸਟੂਡੈਂਟਸ ਪ੍ਰੋਗਰਾਮ ਦੇ ਨਾਲ ਵੀ ਇਸ ਦੀਆਂ ਤਾਰਾਂ ਜੁੜੀਆਂ ਹੋਈਆਂ ਨੇ। ਪ੍ਰੀਮੀਅਰ ਨੇ ਕਿਹਾ ਕਿ ਉਹ ਇਸ ਮੁੱਦੇ ਵਿੱਚ ਦਿਲਚਸਪੀ ਰੱਖਣ ਵਾਲੇ ਪ੍ਰੋਵਿੰਸਾਂ ਦੇ ਨਾਲ ਬੈਠਕ ਕਰਨ ਨੂੰ ਤਿਆਰ ਨੇ, ਤਾਂ ਜੋ ਕੈਨੇਡਾ ਦੇ ਵਿੱਚ ਇਮੀਗ੍ਰੇਸ਼ਨ ਅਤੇ ਇਸ ਦੇ ਹਾਊਸਿੰਗ ਤੇ ਸਕੂਲਾਂ ਉੱਤੇ ਪੈਣ ਵਾਲੇ ਪ੍ਰਭਾਵ ਬਾਰੇ ਗੰਭੀਰਤਾ ਦੇ ਨਾਲ ਗੱਲਬਾਤ ਕੀਤੀ ਜਾ ਸਕੇ। ਸੋ ਸਿਰਫ ਬ੍ਰਿਟਿਸ਼ ਕੋਲੰਬੀਆ ਦੇ ਪ੍ਰੀਮੀਅਰ ਡੇਵਿਡ ਈਬੀ ਹੀ ਨਹੀਂ, ਇਸ ਤੋਂ ਪਹਿਲਾਂ ਕੰਜ਼ਰਵੇਟਿਵ ਪਾਰਟੀ ਦੇ ਲੀਡਰ ਪੀਅਰੇ ਪੋਲੀਐਵ ਵੀ ਅਜਿਹੀ ਗੱਲ ਦੋ ਵਾਰ ਕਰ ਚੁੱਕੇ ਨੇ, ਜਿਨ੍ਹਾਂ ਦੇ ਵੱਲੋਂ ਲਗਾਤਾਰ ਇਹ ਮੰਗ ਕੀਤੀ ਗਈ ਕਿ ਫੈਡਰਲ ਸਰਕਾਰ ਨੂੰ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਬੰਦ ਕਰ ਦੇਣਾ ਚਾਹੀਦਾ, ਜਿਸ ਵਿੱਚ ਉਹਨਾਂ ਤਰਕ ਦਿੱਤਾ ਸੀ ਕਿ ਇਸ ਦੇ ਨਾਲ ਕੈਨੇਡੀਅਨ ਨੌਜਵਾਨਾਂ ਦੀਆਂ ਨੌਕਰੀਆਂ ਜਾ ਰਹੀਆਂ ਨੇ, ਕਿਉਂਕਿ ਕੁਝ ਬਿਜ਼ਨੈਸਸ ਘੱਟ ਤਨਖਾਹ ਦੇ ਉੱਪਰ ਟੈਂਪਰੇਰੀ ਫੋਰਨ ਵਰਕਰਸ ਨੂੰ ਹਾਇਰ ਕਰ ਰਹੇ ਨੇ, ਜੋ ਕਿ ਸਿੱਧੇ ਰੂਪ ਦੇ ਵਿੱਚ ਕੈਨੇਡੀਅਨਸ ਦੀ ਜੇਬ ਦੇ ਉੱਪਰ ਡਾਕਾ ਪੈ ਰਿਹਾ। ਨਾਲੋਂ ਨਾਲ ਉਹਨਾਂ ਇਹ ਮੰਗ ਵੀ ਕੀਤੀ ਸੀ ਕਿ ਫੈਡਰਲ ਸਰਕਾਰ ਨੂੰ ਟ੍ਰੇਨਿੰਗ ਅਤੇ ਹੋਰ ਪਾਸੇ ਵੱਲ ਕਦਮ ਵਧਾਉਣੇ ਚਾਹੀਦੇ ਨੇ, ਤਾਂ ਜੋ ਕੈਨੇਡੀਅਨਸ ਚੰਗੀ ਤਨਖਾਹ ਵਾਲੀਆਂ ਨੌਕਰੀਆਂ ਪ੍ਰਾਪਤ ਕਰ ਸਕਣ। ਦੂਜੇ ਪਾਸੇ ਫੈਡਰਲ ਇਮੀਗ੍ਰੇਸ਼ਨ ਮਿਨਿਸਟਰਸ ਦੇ ਵੱਲੋਂ ਪੀਰੇ ਪੋਲੀਐਵ ਦੀਆਂ ਟਿੱਪਣੀਆਂ ਤੋਂ ਬਾਅਦ ਇਹ ਗੱਲ ਆਖੀ ਗਈ ਸੀ ਕਿ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਦੀ ਕੈਨੇਡਾ ਦੇ ਵਿੱਚ ਜ਼ਰੂਰਤ ਹੈ, ਕਿਉਂਕਿ ਐਗਰੀਕਲਚਰ ਅਤੇ ਫਿਸ਼ਿੰਗ ਦੇ ਨਾਲ ਜੁੜੇ ਹੋਏ ਸੈਕਟਰ ਦੇ ਵਿੱਚ ਕੈਨੇਡੀਅਨਸ ਕੰਮ ਨਹੀਂ ਕਰਦੇ ਅਤੇ ਉੱਥੇ ਟੈਂਪਰੇਰੀ ਫੋਰਨ ਵਰਕਰਸ ਦੀ ਜ਼ਰੂਰਤ ਹੁੰਦੀ ਹੈ। ਪਰ ਨਾਲੋਂ ਨਾਲ ਉਹਨਾਂ ਇਹ ਦਾਅਵਾ ਵੀ ਕੀਤਾ ਸੀ ਕਿ ਸਰਕਾਰ ਦੇ ਵੱਲੋਂ ਇਸ ਪ੍ਰੋਗਰਾਮ ਨੂੰ ਸਟ੍ਰੀਮਲਾਈਨ ਕੀਤਾ ਜਾ ਰਿਹਾ ਹੈ, ਕਿਉਂਕਿ ਫੈਡਰਲ ਸਰਕਾਰ ਪਿਛਲੇ ਲੰਮੇ ਸਮੇਂ ਤੋਂ ਇਹ ਗੱਲਬਾਤ ਕਰ ਰਹੀ ਹੈ ਕਿ ਟੈਂਪਰੇਰੀ ਫੋਰਨ ਵਰਕਰਸ ਦੀ ਗਿਣਤੀ ਕੈਨੇਡੀਅਨ ਪਾਪੂਲੇਸ਼ਨ ਦੇ ਵਿੱਚੋਂ ਘਟਾਉਣੀ ਹੈ। ਇਸ ਦੇ ਲਈ ਕਈ ਕਦਮ ਵੀ ਚੁੱਕੇ ਗਏ। ਨਾਲੋਂ ਨਾਲ LMIA ਦੇ ਪਰਮਾਨੈਂਟ ਰੈਜ਼ੀਡੈਂਸੀ ਦੇ ਲਈ ਜੋ ਪੁਆਇੰਟਸ ਹੁੰਦੇ ਸਨ, ਉਹ ਵੀ ਫੈਡਰਲ ਸਰਕਾਰ ਦੇ ਵੱਲੋਂ ਖਤਮ ਕੀਤੇ ਗਏ ਸਨ। ਫੈਡਰਲ ਸਰਕਾਰ ਦਾ ਕਹਿਣਾ ਹੈ ਕਿ ਉਹਨਾਂ ਲਗਭਗ 500 ਤਰੀਕੇ ਲੱਭ ਲਏ ਨੇ ਜਿਸ ਨਾਲ ਰੈਗੂਲੇਸ਼ਨਸ ਨੂੰ ਸਟ੍ਰੀਮਲਾਈਨ ਕੀਤਾ ਜਾ ਸਕਦਾ ਹੈ ਅਤੇ ਇਹ ਸਭ ਕੁਝ 60 ਦਿਨਾਂ ਦੀ ਰੈੱਡ ਟੇਪ ਰਿਵਿਊ ਐਕਸਰਸਾਈਜ਼ ਦੇ ਨਾਲ ਸੰਭਵ ਹੋਇਆ। ਡਿਪਾਰਟਮੈਂਟਸ ਅਤੇ ਏਜੰਸੀਜ਼ ਵੱਲੋਂ ਰਿਪੋਰਟ ਪਬਲਿਸ਼ ਕੀਤੀ ਗਈ ਹੈ, ਜਿਸ ਵਿੱਚ ਕੁਝ ਜ਼ਰੂਰੀ ਕਦਮਾਂ ਨੂੰ ਲੱਭਿਆ ਗਿਆ ਹੈ, ਜਿਸ ਰਾਹੀਂ ਕੰਪਲਿਕੇਟਡ ਪ੍ਰੋਸੈਸ ਨੂੰ ਸੌਖਾ ਕੀਤਾ ਜਾਏਗਾ ਅਤੇ ਰੈਗੂਲੇਸ਼ਨਸ ਨੂੰ ਘਟਾਇਆ ਜਾਵੇਗਾ, ਜਿਸ ਨਾਲ ਪ੍ਰੋਸੈਸਿੰਗ ਟਾਈਮ ਵੀ ਘੱਟ ਹੋਏਗਾ। ਉਦਾਹਰਨ ਦੇ ਤੌਰ ਤੇ ਕੈਨੇਡੀਅਨ ਬਾਰਡਰ ਏਜੰਸੀ ਲਈ ਇੱਕ ਪ੍ਰਪੋਜ਼ਲ ਹੈ ਕਿ ਇੰਟਰਨੈਸ਼ਨਲ ਟਰੈਵਲ ਲਈ ਫਲਾਈਟ ਉੱਡਣ ਤੋਂ ਪਹਿਲਾਂ ਏਜੰਸੀ ਵੱਲੋਂ ਉਸ ਦੀ ਜਾਂਚ ਕੀਤੀ ਜਾਂਦੀ ਹੈ। ਇਸ ਨਿਯਮ ਨੂੰ ਖਤਮ ਕਰਨ ਦੀ ਜ਼ਰੂਰਤ ਹੁਣ ਸਮਝੀ ਜਾ ਰਹੀ ਹੈ। ਇਸ ਤੋਂ ਇਲਾਵਾ Transport Canada low risk dangerous goods ਨੂੰ ਡਰੋਨ ਰਾਹੀਂ ਟਰਾਂਸਪੋਰਟ ਕਰਨ ਲਈ ਰੂਲ ਲਾਗੂ ਕਰਨ ਉੱਤੇ ਵਿਚਾਰ ਕਰ ਰਿਹਾ ਹੈ। Canadian Armed Forces grievance system ਵਿੱਚ ਸੁਧਾਰ ਦੀ ਗੱਲ ਵੀ ਕਰ ਰਿਹਾ। ਟ੍ਰੈਜ਼ਰੀ ਬੋਰਡ ਦੇ ਪ੍ਰੈਜ਼ੀਡੈਂਟ ਸ਼ਫਕਤ ਅਲੀ ਦੇ ਵੱਲੋਂ ਰੈੱਡ ਟੇਪ ਹਟਾਉਣ ਲਈ ਸਮੀਖਿਆ ਸ਼ੁਰੂ ਕੀਤੀ ਗਈ ਸੀ, ਜਿਸ ਨੂੰ ਹੁਣ ਲਾਗੂ ਕਰਨ ਦਾ ਸਮਾਂ ਆ ਗਿਆ, ਕਿਉਂਕਿ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਵੱਲੋਂ ਕੈਨੇਡੀਅਨ ਪ੍ਰੋਡਕਟਸ ਦੇ ਉੱਪਰ ਲਗਾਏ ਗਏ 35% ਟੈਰਿਫ ਅਤੇ ਇਸ ਤੋਂ ਇਲਾਵਾ ਲੰਬਰ, ਐਲੂਮੀਨੀਅਮ ਅਤੇ ਕਾਪਰ ਇੰਡਸਟਰੀ ਨੂੰ ਜਿਸ ਢੰਗ ਦੇ ਨਾਲ ਵੱਖਰੇ ਟੈਰਿਫਸ ਡਿਊਟੀਆਂ ਰਾਹੀਂ ਹਿੱਟ ਕੀਤਾ ਗਿਆ, ਉਸ ਤੋਂ ਬਾਅਦ ਫੈਡਰਲ ਸਰਕਾਰ ਲਗਾਤਾਰ ਇਹ ਗੱਲ ਕਰ ਰਹੀ ਹੈ ਕਿ ਕੈਨੇਡਾ ਨੂੰ ਖੁਦ ਆਪਣੇ ਪੈਰਾਂ ਦੇ ਉੱਪਰ ਖੜਾ ਹੋਣਾ ਪਏਗਾ। ਇਨਵੈਸਟਮੈਂਟ ਤੇ ਪ੍ਰੋਸੈਸਿੰਗ ਦਾ ਸਮਾਂ ਘਟਾਉਣ ਦੇ ਲਈ ਇਹ ਜ਼ਰੂਰੀ ਹੈ ਕਿ ਸਰਕਾਰ ਰੈੱਡ ਟੇਪ ਅਤੇ ਰੈਗੂਲੇਸ਼ਨਸ ਨੂੰ ਹਟਾਵੇ, ਭਾਵ ਕਿ ਅੜਿੱਕਿਆਂ ਨੂੰ ਦੂਰ ਕਰੇ। ਉਸੇ ਤਹਿਤ ਹੀ ਇਹ ਰਿਵਿਊ ਸ਼ੁਰੂ ਕੀਤਾ ਗਿਆ ਸੀ, ਕਿਉਂਕਿ ਪ੍ਰਧਾਨ ਮੰਤਰੀ ਮਾਰਕ ਕਾਰਨੀ ਲਗਾਤਾਰ ਇਹ ਗੱਲ ਕਰ ਰਹੇ ਨੇ ਕਿ ਵਿਦ ਇਨ ਕੈਨੇਡਾ ਟ੍ਰੇਡ ਵਧਾਉਣਾ ਪਏਗਾ, ਇਨਫਰਾਸਟ੍ਰਕਚਰ ਦੇ ਉੱਪਰ ਇਨਵੈਸਟਮੈਂਟ ਕਰਨੀ ਪਏਗੀ ਅਤੇ ਵੱਡੇ ਇਨਫਰਾਸਟ੍ਰਕਚਰ ਪ੍ਰੋਜੈਕਟ ਜਲਦੀ ਪਾਸ ਹੋਣ ਤੇ ਜਲਦੀ ਬਣਨ, ਇਸ ਦੇ ਲਈ ਸਰਕਾਰ ਵੱਲੋਂ ਹਰ ਸੰਭਵ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਸੇ ਤਹਿਤ ਹੀ ਹੁਣ ਰੈੱਡ ਟੇਪ ਨੂੰ ਘੱਟ ਕਰਨ ਦੇ ਲਈ ਸਰਕਾਰ 500 ਤਰੀਕਿਆਂ ਦੀ ਗੱਲ ਕਰ ਰਹੀ ਹੈ। ਇਸ ਤੋਂ ਪਹਿਲਾਂ ਪ੍ਰੋਵਿੰਸਾਂ ਦੇ ਦਰਮਿਆਨ ਟ੍ਰੇਡ ਬੈਰੀਅਰਸ ਹਟਾਉਣ ਦੇ ਲਈ ਵੀ ਫੈਡਰਲ ਸਰਕਾਰ ਦੇ ਵੱਲੋਂ ਕਈ ਕਾਨੂੰਨਾਂ ਦੇ ਵਿੱਚ ਸੋਧਾਂ ਕੀਤੀਆਂ ਗਈਆਂ ਸਨ, ਜਿਸ ਦੇ ਬਾਅਦ ਪ੍ਰੀਮੀਅਰਸ ਦੇ ਵੱਲੋਂ ਵੀ ਲਗਾਤਾਰ ਸਮਝੌਤਿਆਂ ਤਹਿਤ ਇਹਨਾਂ ਬੈਰੀਅਰਸ ਨੂੰ ਹਟਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੂਜੇ ਪਾਸੇ ਬਿਲਡ ਕੈਨੇਡਾ ਦੇ ਤਹਿਤ ਇਨਫਰਾਸਟ੍ਰਕਚਰ ਪ੍ਰੋਜੈਕਟਾਂ ਨੂੰ ਤੇਜ਼ੀ ਲਿਆਉਣ ਦੇ ਲਈ ਵੀ ਸਰਕਾਰ ਦੇ ਵੱਲੋਂ ਬਿੱਲ ਹਾਊਸ ਆਫ ਕਾਮਨਸ ਦੇ ਵਿੱਚ ਪਾਸ ਕਰਵਾਇਆ ਗਿਆ, ਜਿਸ ਨੂੰ ਲੈ ਕੇ ਫਸਟ ਨੇਸ਼ਨ ਅਤੇ ਇੰਡੀਜਨਸ ਲੀਡਰਸ ਨਾਰਾਜ਼ ਦਿਖਾਈ ਦੇ ਰਹੇ ਸਨ। ਪਰ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਇਹ ਗੱਲ ਆਖੀ ਸੀ ਕਿ ਇਸ ਸਮੇਂ ਕੈਨੇਡੀਅਨ ਇਕਨੋਮੀ ਨੂੰ ਇੱਕ ਨਵੀਂ ਦਿਸ਼ਾ ਦੇਣ ਦੀ ਜ਼ਰੂਰਤ ਹੈ ਤੇ ਇਸ ਵਿੱਚ ਉਹ ਸਭ ਦਾ ਸਹਿਯੋਗ ਮੰਗਦੇ ਨੇ। ਖਾਸ ਕਰਕੇ ਉਹਨਾਂ ਨੇ ਫਸਟ ਨੇਸ਼ਨ ਅਤੇ ਇੰਡੀਜਨਸ ਲੀਡਰਸ ਨੂੰ ਇਹ ਭਰੋਸਾ ਦਿੱਤਾ ਸੀ ਕਿ ਉਹਨਾਂ ਨਾਲ ਰਾਏ ਮਸ਼ਵਰੇ ਤੋਂ ਬਿਨਾਂ ਸਰਕਾਰ ਕੋਈ ਕਦਮ ਅੱਗੇ ਨਹੀਂ ਵਧਾਏਗੀ ਤੇ ਕਿਸੇ ਵੀ ਪ੍ਰੋਵਿੰਸ ਦੇ ਉੱਪਰ ਕੋਈ ਪ੍ਰੋਜੈਕਟ ਨਹੀਂ ਥੋਪਿਆ ਜਾਏਗਾ। ਪਰ ਕੈਨੇਡੀਅਨ ਇਕਨੋਮੀ ਨੂੰ ਬਿਜ਼ਨਸ ਫਰੈਂਡਲੀ ਬਣਾਉਣ ਦੇ ਲਈ ਸਰਕਾਰ ਹੁਣ ਨਵੇਂ ਤੌਰ ਤਰੀਕਿਆਂ ਦੀ ਗੱਲ ਜ਼ਰੂਰ ਕਰ ਰਹੀ ਹੈ। ਇੱਕ ਰਿਪੋਰਟ ਅਨੁਸਾਰ ਕੈਨੇਡਾ ਦੇ ਵਿੱਚ ਅਗਸਤ ਮਹੀਨੇ ਦੌਰਾਨ ਰੈਂਟ ਘਟੇ ਨੇ ਅਤੇ ਪਿਛਲੇ 11 ਮਹੀਨਿਆਂ ਤੋਂ ਇਹ ਟ੍ਰੈਂਡ ਲਗਾਤਾਰ ਜਾਰੀ ਹੈ। rental.ca ਮੁਤਾਬਕ ਸ਼ਹਿਰਾਂ ਵਿੱਚ ਐਵਰੇਜ ਰੈਂਟ $2137 ਹੈ, ਜੋ ਕਿ 2.3% ਦਾ ਡਿਕਲਾਈਨ ਹੈ ਤੇ 2023 ਦੇ ਮੁਕਾਬਲੇ ਵੀ 1% ਘੱਟ ਹੈ। ਕੌਂਡੋ ਦੇ ਰੈਂਟ 3.7% ਘਟੇ ਨੇ ਜੇਕਰ ਵੱਡੇ ਸ਼ਹਿਰਾਂ ਦੀ ਗੱਲ ਕੀਤੀ ਜਾਵੇ, ਕਿਉਂਕਿ ਕੈਨੇਡੀਅਨ ਵੱਡੇ ਸ਼ਹਿਰਾਂ ਦੇ ਵਿੱਚ ਪਿਛਲੇ ਸਮੇਂ ਦੌਰਾਨ ਰੈਂਟ ਬਹੁਤ ਜ਼ਿਆਦਾ ਇਨਕਰੀਜ਼ ਹੋਏ ਸਨ, ਖਾਸ ਕਰਕੇ ਕੋਵਿਡ ਪੈਂਡੈਮਿਕ ਤੋਂ ਬਾਅਦ ਜਦੋਂ ਲਾਰਜ ਨੰਬਰ ਦੇ ਵਿੱਚ ਇਮੀਗ੍ਰੇਸ਼ਨ ਫੈਡਰਲ ਸਰਕਾਰ ਦੇ ਵੱਲੋਂ ਕੀਤੀ ਗਈ, ਜਿਸ ਦੇ ਵਿੱਚ international student, temporary foreign workers ਤੇ ਵੱਖ-ਵੱਖ ਪ੍ਰੋਗਰਾਮਾਂ ਦੇ ਤਹਿਤ ਲੋਕ ਕੈਨੇਡਾ ਦੇ ਵਿੱਚ ਪਹੁੰਚੇ, ਤਾਂ ਉਹ ਉਹਨਾਂ ਚੋਂ ਜ਼ਿਆਦਾਤਰ ਵੱਡੇ ਸ਼ਹਿਰਾਂ ਦੇ ਵਿੱਚ ਠਹਿਰੇ, ਜਿਸ ਕਾਰਨ ਉੱਥੇ ਰੈਂਟ ਕਾਫੀ ਜ਼ਿਆਦਾ ਇਨਕਰੀਜ਼ ਹੋਏ। ਪਰ ਹੁਣ ਫੈਡਰਲ ਸਰਕਾਰ ਦੇ ਵੱਲੋਂ ਇਮੀਗ੍ਰੇਸ਼ਨ ਨੰਬਰਸ ਘੱਟ ਕੀਤੇ ਜਾ ਰਹੇ ਨੇ ਤੇ ਉਸ ਦੇ ਬਾਅਦ ਰੈਂਟ ਲਗਾਤਾਰ ਘਟ ਰਹੇ ਨੇ। ਐਕਸਪਰਟਸ ਦਾ ਮੰਨਣਾ ਹੈ ਕਿ ਲੋ ਪਾਪੂਲੇਸ਼ਨ ਗਰੋਥ ਦੇ ਚਲਦਿਆਂ ਅਤੇ ਸਰਕਾਰਾਂ ਦੇ ਵੱਲੋਂ ਨਵੇਂ ਰੈਂਟਲ ਯੂਨਿਟਸ ਬਣਾਉਣ ਅਤੇ ਘਰਾਂ ਦੀ ਉਸਾਰੀ ਦੇ ਚਲਦਿਆਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਰੈਂਟ ਡਿਕਰੀਜ਼ ਹੋ ਸਕਦੇ ਨੇ, ਭਾਵ ਕਿ ਰੈਂਟ ਘਟਣੇ ਜਾਰੀ ਰਹਿਣਗੇ। ਜੇਕਰ ਵੱਡੇ ਸ਼ਹਿਰਾਂ ਦੀ ਗੱਲ ਕਰੀਏ ਤਾਂ ਵੈਨਕੂਵਰ ਦੇ ਵਿੱਚ ਪਿਛਲੇ ਸਾਲ ਦੇ ਮੁਕਾਬਲੇ 9.3% ਰੈਂਟ ਘਟੇ ਨੇ, ਕੈਲਗਰੀ ਦੇ ਵਿੱਚ 9.5% ਤੇ ਟੋਰਾਂਟੋ 'ਚ 3.3% ਰੈਂਟ ਪਿਛਲੇ ਸਾਲ ਦੇ ਮੁਕਾਬਲੇ ਘੱਟ ਨੇ। ਅਤੇ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਡਿਮਾਂਡ ਘਟਦੀ ਹੈ, ਇਮੀਗ੍ਰੇਸ਼ਨ ਨੰਬਰ ਘੱਟ ਰਹਿੰਦੇ ਨੇ, ਪਾਪੂਲੇਸ਼ਨ ਗਰੋਥ ਸਲੋ ਰਹਿੰਦੀ ਹੈ, ਤਾਂ ਉਹਦੇ ਚਲਦਿਆਂ ਇਹ ਰੈਂਟ ਦੇ ਵਿੱਚ ਹੋਰ ਗਿਰਾਵਟ ਵੀ ਆ ਸਕਦੀ ਹੈ। ਦੂਜੇ ਪਾਸੇ ਰੀਅਲ ਸਟੇਟ ਮਾਰਕੀਟ ਦੀ ਗੱਲ ਕਰੀਏ ਤਾਂ ਰੀਅਲ ਸਟੇਟ ਮਾਰਕੀਟ ਦੇ ਵਿੱਚ ਵੀ ਉਸ ਢੰਗ ਦੀ ਗਰੋਥ ਨਜ਼ਰ ਨਹੀਂ ਆ ਰਹੀ। ਪਿਛਲੇ ਸਮੇਂ ਤੋਂ ਮਾਰਕੀਟ ਠੰਡੀ ਹੈ, ਜਿਹਦੇ ਚਲਦਿਆਂ ਘਰਾਂ ਦੀਆਂ ਕੀਮਤਾਂ ਦੇ ਵਿੱਚ ਵੀ ਗਿਰਾਵਟ ਨਜ਼ਰ ਆ ਰਹੀ ਹੈ। ਐਕਸਪਰਟਸ ਦਾ ਮੰਨਣਾ ਹੈ ਕਿ ਜੇਕਰ ਬੈਂਕ ਆਫ ਕੈਨੇਡਾ ਦੇ ਵੱਲੋਂ ਇੰਟਰਸਟ ਰੇਟ ਦੇ ਵਿੱਚ ਇਸ ਮਹੀਨੇ ਦੌਰਾਨ ਕੱਟ ਲਗਾਇਆ ਜਾਂਦਾ ਹੈ ਤੇ ਨਾਲੋਂ ਨਾਲ ਅਮਰੀਕਾ ਦੇ ਨਾਲ ਜੋ ਟ੍ਰੇਡ ਵਾਰ ਨੂੰ ਲੈ ਕੇ ਸਭ ਕੁਝ ਹੌਚ-ਪੌਚ ਹੈ, ਤਾਂ ਉਹਦੇ ਚਲਦਿਆਂ ਬਾਇਰ ਦਾ ਭਰੋਸਾ ਮਾਰਕੀਟ ਦੇ ਵਿੱਚ ਨਹੀਂ ਬਣ ਰਿਹਾ ਅਤੇ ਜੇਕਰ ਇਸ ਪਾਸੇ ਵੱਲ ਕਦਮ ਵੱਧਦੇ ਨੇ ਤਾਂ ਆਉਣ ਵਾਲੇ ਸਮੇਂ 'ਚ ਰੀਅਲ ਸਟੇਟ ਮਾਰਕੀਟ ਜ਼ਰੂਰ ਚੱਲ ਸਕਦੀ ਹੈ। ਘਰਾਂ ਤੇ ਟਾਊਨ ਹਾਊਸ ਦੇ ਪ੍ਰਾਈਸ 6% ਪਿਛਲੇ ਸਾਲ ਦੇ ਮੁਕਾਬਲੇ ਘਟਣ ਦੀ ਗੱਲ ਵੀ ਇਸ ਰਿਪੋਰਟ ਦੇ ਅਨੁਸਾਰ ਕੀਤੀ ਗਈ ਹੈ ਤੇ ਮੰਨਿਆ ਜਾ ਰਿਹਾ ਹੈ ਕਿ ਸਪਲਾਈ ਵਧਣ ਅਤੇ ਡਿਮਾਂਡ ਘਟਣ ਦੇ ਨਾਲ ਇਹ ਪ੍ਰਾਈਸ ਦੇ ਵਿੱਚ ਗਿਰਾਵਟ ਨਜ਼ਰ ਆ ਰਹੀ ਹੈ, ਕਿਉਂਕਿ ਆਰਥਿਕ ਹਾਲਤ ਜਿਸ ਢੰਗ ਦੀ ਹੈ ਉਸ ਤੇ ਚੱਲਦਿਆਂ ਬਾਇਰ ਫਿਲਹਾਲ ਮਾਰਕੀਟ 'ਚ ਉਤਰਨ ਦੇ ਲਈ ਤਿਆਰ ਨਹੀਂ ਹੈ ਤੇ ਇਨਵੈਸਟਰਸ ਦੇ ਵੱਲੋਂ ਵੀ ਆਪਣੀਆਂ ਬਾਕੀ ਜ਼ਰੂਰਤਾਂ ਨੂੰ ਪੂਰਾ ਕਰਨ ਦੇ ਲਈ ਫਿਲਹਾਲ ਰੀਅਲ ਸਟੇਟ ਮਾਰਕੀਟ ਨੂੰ ਇੱਕ ਬਿਜ਼ਨਸ ਦੇ ਤੌਰ ਤੇ ਨਹੀਂ ਦੇਖਿਆ ਜਾ ਰਿਹਾ, ਜਿਸ ਕਾਰਨ ਲਿਸਟਿੰਗ ਦੇ ਵਿੱਚ ਵਾਧਾ ਹੋਇਆ। ਇਸ ਤੋਂ ਇਲਾਵਾ ਤਿੰਨੇ ਸਰਕਾਰਾਂ ਦੇ ਵੱਲੋਂ ਸਪਲਾਈ ਵਧਾਉਣ ਦੇ ਲਈ ਪਿਛਲੇ ਸਮੇਂ ਦੌਰਾਨ ਕਾਫੀ ਕਦਮ ਚੁੱਕੇ ਗਏ, ਜਿਹਦੇ ਤਹਿਤ ਫੈਡਰਲ ਸਰਕਾਰ ਦੇ ਵੱਲੋਂ ਵੀ ਸਿਟੀਜ਼ ਨੂੰ ਸਿੱਧੇ ਫੰਡ ਦਿੱਤੇ ਗਏ। ਨੰਬਰ 2 ਤੇ ਪ੍ਰੋਵਿੰਸ਼ੀਅਲ ਸਰਕਾਰ ਦੇ ਵੱਲੋਂ ਵੀ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਸਿਟੀਜ਼ ਨੂੰ ਟਾਰਗੇਟ ਦਿੱਤੇ ਗਏ ਕਿ ਉਹਨਾਂ ਨੇ ਕਿੰਨੇ ਸਾਲਾਂ ਦੇ ਵਿੱਚ ਕਿੰਨੇ ਘਰ ਲਾਜ਼ਮੀ ਤੌਰ ਤੇ ਬਣਾਉਣੇ ਨੇ। ਉਸ ਨੂੰ ਲੈ ਕੇ ਵੀ ਵਾਦ ਵਿਵਾਦ ਜਾਰੀ ਰਿਹਾ, ਪਰ ਫਿਲਹਾਲ ਰੈਂਟਸ ਦੇ ਵਿੱਚ ਗਿਰਾਵਟ ਆ ਸਕਦੀ ਹੈ। ਦੂਜੇ ਪਾਸੇ ਅਮਰੀਕਾ ਵੱਲੋਂ ਲਗਾਏ ਗਏ ਟੈਰਿਫਸ ਦੇ ਨਾਲ ਕੈਨੇਡੀਅਨ ਇੰਡਸਟਰੀ ਕਾਫੀ ਜ਼ਿਆਦਾ ਹਿੱਟ ਹੋਈ ਹੈ, ਖਾਸ ਕਰਕੇ ਜਦੋਂ ਅਸੀਂ ਐਲੂਮੀਨੀਅਮ, ਕਾਪਰ, ਸਟੀਲ ਦੀ ਗੱਲ ਕਰਦੇ ਹਾਂ ਤੇ ਇਸ ਉੱਪਰ ਅਮਰੀਕਾ ਦੇ ਵੱਲੋਂ 50% ਵੱਖਰੇ ਤੌਰ ਤੇ ਟੈਰਿਫਸ ਲਗਾਏ ਗਏ ਨੇ, ਜਿਸ ਦੇ ਬਾਅਦ ਫੈਡਰਲ ਸਰਕਾਰ ਇੱਕ ਰਿਲੀਫ ਪੈਕੇਜ ਦਾ ਜ਼ਿਕਰ ਲਗਾਤਾਰ ਕਰ ਰਹੀ ਹੈ ਤਾਂ ਜੋ ਗਲੋਬਲ ਮਾਰਕੀਟ ਦੇ ਵਿੱਚ ਕੈਨੇਡਾ ਦੀ ਇਹ ਇੰਡਸਟਰੀ ਸਰਵਾਈਵ ਕਰ ਸਕੇ ਅਤੇ ਚੰਗਾ ਮੁਕਾਮ ਹਾਸਲ ਕਰ ਸਕੇ। ਪਰ ਇਸ ਰਿਲੀਫ ਦੀ ਰੂਪਰੇਖਾ ਕੀ ਹੋਏਗੀ, ਇਸ ਬਾਰੇ ਜ਼ਿਆਦਾ ਜਾਣਕਾਰੀ ਫੈਡਰਲ ਸਰਕਾਰ ਨੇ ਫਿਲਹਾਲ ਸਾਂਝੀ ਨਹੀਂ ਕੀਤੀ। ਕੈਨੇਡਾ ਦੀ ਵਿਦੇਸ਼ ਮੰਤਰੀ ਮੈਲਨੀ ਜੋਲੀ ਵੱਲੋਂ ਕਿਊਬਿਕ ਦੇ ਵਿੱਚ ਕਿਹਾ ਗਿਆ ਕਿ aluminum sector millions of dollar ਦੀ ਸਹਾਇਤਾ ਫੈਡਰਲ ਸਰਕਾਰ ਵੱਲੋਂ ਪ੍ਰਾਪਤ ਕਰੇਗਾ ਅਤੇ ਇਹ ਪੈਸਾ ਯੂਐਸ ਟੈਰਿਫਸ ਨਾਲ ਪ੍ਰਭਾਵਿਤ ਸੈਕਟਰਸ ਦੀ ਮਦਦ ਲਈ ਫੈਡਰਲ ਸਰਕਾਰ ਦੇ 5 ਬਿਲੀਅਨ ਡਾਲਰ ਦੇ ਪਲਾਨ ਚੋਂ ਆਏਗਾ। ਉਹਨਾਂ ਕਿਹਾ ਕਿ ਫਿਲਹਾਲ ਫੈਡਰਲ ਸਰਕਾਰ ਨੇ ਇਹ ਤੈਅ ਨਹੀਂ ਕੀਤਾ ਕਿ ਟੈਰਿਫ ਨਾਲ ਪ੍ਰਭਾਵਿਤ ਬਿਜ਼ਨੈਸਸ ਵਿੱਚ ਇਹ ਪੈਸਾ ਕਿਸ ਤਰ੍ਹਾਂ ਵੰਡਣਾ ਹੈ, ਕਿਉਂਕਿ ਕੈਨੇਡਾ ਦੇ ਲਗਭਗ ਸਾਰੀ ਐਲੂਮੀਨੀਅਮ ਪ੍ਰੋਡਿਊਸ ਕਿਊਬਿਕ ਵਿੱਚ ਹੁੰਦਾ ਹੈ ਤੇ ਐਲੂਮੀਨੀਅਮ ਐਸੋਸੀਏਸ਼ਨ ਆਫ ਕੈਨੇਡਾ ਨੇ ਕਿਹਾ ਕਿ ਟੈਰਿਫ ਰਿਲੀਫ ਫੰਡ ਇਹ ਇਨਸ਼ੋਰ ਕਰੇਗਾ ਕਿ ਇਹ ਸੈਕਟਰ ਗਲੋਬਲ ਮਾਰਕੀਟ ਦੇ ਵਿੱਚ ਕੰਪੀਟ ਕਰ ਸਕੇ। ਉਹਨਾਂ ਕਿਹਾ ਕਿ ਏਸ਼ੀਆ ਤੇ ਯੂਰਪ ਵੀ ਮਾਰਕੀਟ ਹੈ, ਪਰ ਕੈਨੇਡਾ ਦਾ ਜ਼ਿਆਦਾ ਮੈਟਲ ਪ੍ਰੋਡਕਟਸ ਦਾ ਐਕਸਪੋਰਟ ਯੂਐਸ ਨੂੰ ਹੁੰਦਾ ਹੈ ਤੇ ਯੂਐਸ ਵੱਲੋਂ ਟੈਰਿਫ ਲਗਾਉਣ ਤੋਂ ਬਾਅਦ ਇਹ ਮਾਰਕੀਟ ਕਾਫੀ ਬੁਰੀ ਤਰ੍ਹਾਂ ਝੰਬੀ ਗਈ ਹੈ। ਸੋ ਜਿੱਥੇ ਵਿਦੇਸ਼ ਮੰਤਰੀ ਦੇ ਵੱਲੋਂ ਐਲੂਮੀਨੀਅਮ ਇੰਡਸਟਰੀ ਨੂੰ ਮਦਦ ਦੀ ਗੱਲ ਕੀਤੀ ਗਈ ਹੈ, ਉੱਥੇ ਨਾਲੋਂ ਨਾਲ 5 ਬਿਲੀਅਨ ਦੇ ਇਸ ਪਲਾਨ ਦੇ ਵਿੱਚ ਕਿਸ ਸੈਕਟਰ ਨੂੰ ਕਿੰਨਾ ਪੈਸਾ ਸਰਕਾਰ ਦੇ ਵੱਲੋਂ ਦਿੱਤਾ ਜਾਣਾ ਹੈ ਤੇ ਪੈਸਾ ਦੇਣ ਦਾ ਪ੍ਰੋਸੀਜਰ ਕਿਸ ਢੰਗ ਦਾ ਹੋਏਗਾ, ਉਸ ਬਾਰੇ ਹਾਲੇ ਡਿਟੇਲਸ ਸਾਹਮਣੇ ਨਹੀਂ ਆਈਆਂ। ਗਵਰਨਮੈਂਟ ਦਾ ਮੰਨਣਾ ਹੈ ਕਿ ਇਸ ਸੰਬੰਧੀ ਫਿਲਹਾਲ ਰਿਵਿਊ ਕੀਤਾ ਜਾ ਰਿਹਾ ਕਿ ਕਿਵੇਂ ਟੈਰਿਫ ਦੇ ਨਾਲ ਹਿੱਟ ਹੋਈ ਇੰਡਸਟਰੀ ਦੀ ਮਦਦ ਕੀਤੀ ਜਾ ਸਕਦੀ ਹੈ, ਕਿਉਂਕਿ ਇਸ ਤੋਂ ਪਹਿਲਾਂ ਕੈਨੋਲਾ ਫਾਰਮਰਸ ਦੇ ਲਈ ਵੀ ਪ੍ਰਧਾਨ ਮੰਤਰੀ ਮਾਰਕ ਕਾਰਨੀ ਅਨਾਉਂਸਮੈਂਟ ਕਰ ਚੁੱਕੇ ਨੇ ਤੇ ਬ੍ਰਿਟਿਸ਼ ਕੋਲੰਬੀਆ ਦੀ ਲੰਬਰ ਇੰਡਸਟਰੀ, ਜੋ ਕਿ ਅਮਰੀਕਾ ਵੱਲੋਂ ਡਿਊਟੀਆਂ ਵਧਾਉਣ ਤੋਂ ਬਾਅਦ ਹਿੱਟ ਹੋਈ ਹੈ, ਉਸ ਦੇ ਲਈ ਵੀ ਰਿਲੀਫ ਪੈਕੇਜ ਦੀ ਅਨਾਉਂਸਮੈਂਟ ਕਰ ਚੁੱਕੇ ਨੇ। ਇਸ ਤੋਂ ਇਲਾਵਾ ਸਰਕਾਰ ਵੱਲੋਂ auto industry, aluminum, copper, steel, ਇਹਨਾਂ ਤਮਾਮ ਦੇ ਵਿੱਚ ਆਉਣ ਵਾਲੇ ਦਿਨਾਂ 'ਚ ਮਿਲੀਅਨਸ ਆਫ ਡਾਲਰ ਦੀਆਂ ਅਨਾਉਂਸਮੈਂਟਸ ਕੀਤੀਆਂ ਜਾਣਗੀਆਂ, ਕਿਉਂਕਿ ਫੈਡਰਲ ਸਰਕਾਰ ਲਗਾਤਾਰ ਇਹ ਗੱਲ ਆਖ ਰਹੀ ਹੈ ਕਿ ਕੈਨੇਡੀਅਨ ਵਰਕਰਸ ਤੇ ਇੰਡਸਟਰੀ ਨੂੰ ਪ੍ਰੋਟੈਕਟ ਕਰਨ ਦੇ ਲਈ ਜਿੱਥੇ ਰਿਲੀਫ ਪੈਕੇਜ ਦਿੱਤੇ ਜਾਣਗੇ, ਉੱਥੇ ਅਮਰੀਕਾ ਦੇ ਨਾਲ ਗੱਲਬਾਤ ਵੀ ਜਾਰੀ ਹੈ। ਬੇਸ਼ੱਕ ਪਿਛਲੇ ਹਫਤੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਨਾਲ ਗੱਲਬਾਤ ਕਰਕੇ ਹਟੇ ਨੇ। ਇਸ ਤੋਂ ਪਹਿਲਾਂ US Canada trade minister Dominic LeBlanc ਵੀ ਵਾਸ਼ਿੰਗਟਨ ਦੇ ਵਿੱਚ US ਦੇ ਅਫੀਸ਼ੀਅਲਸ ਨੂੰ ਮਿਲ ਚੁੱਕੇ ਨੇ, ਪਰ ਇਸ ਦੇ ਬਾਅਦ ਸਰਕਾਰ ਦਾ ਇਹੀ ਕਹਿਣਾ ਹੈ ਕਿ ਜਲਦੀ ਕੁਝ ਬਦਲਣ ਵਾਲਾ ਨਹੀਂ ਹੈ। ਭਾਵ ਕਿ ਦੋਵੇਂ ਮੁਲਕਾਂ ਦੇ ਦਰਮਿਆਨ ਟੈਰਿਫਸ ਨੂੰ ਲੈ ਕੇ ਫਿਲਹਾਲ ਕੋਈ ਛੇਤੀ ਸਮਝੌਤਾ ਹੁੰਦਾ ਨਜ਼ਰ ਨਹੀਂ ਆ ਰਿਹਾ, ਜਿਸ ਕਾਰਨ ਇੰਡਸਟਰੀ ਨੂੰ ਬਚਾਉਣ ਦੇ ਲਈ ਸਰਕਾਰ ਨੇ ਇਹ ਰਿਲੀਫ ਪੈਕੇਜ ਦੇਣ ਦਾ ਫੈਸਲਾ ਕੀਤਾ ਤਾਂ ਜੋ ਜੌਬਸ ਪ੍ਰੋਟੈਕਟ ਕੀਤੀਆਂ ਜਾ ਸਕਣ। ਹੁਣ ਦੇਖਦੇ ਹਾਂ ਐਡਮਿੰਟਨ ਤੋਂ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਹੋਰਾਂ ਦੀ ਖਾਸ ਰਿਪੋਰਟ।
ਲੋ, ਅੱਜ ਅਸੀਂ ਇੱਕ ਪਾਰਕ ਵਿੱਚ ਪਹੁੰਚੇ ਹਾਂ ਜਿੱਥੇ ਜਿਹੜੀ ਜੋਤੀ ਬੁੱਟਰ, ਜੋ ਇੱਥੇ ਕੌਂਸਲ ਲਈ ਰਨ ਕਰ ਰਹੀ ਆ ਐਡਮਿੰਟਨ ਸ਼ਹਿਰ ਵਿੱਚ। ਦੇਖੋ, ਨੌਜਵਾਨ ਲੜਕੇ ਲੜਕੀਆਂ ਜਿਹੜੇ ਨੇ ਹੁਣ ਇਸ ਪਾਸੇ ਵੱਲ ਨੂੰ ਆ ਰਹੇ ਨੇ। ਬਹੁਤ ਚੰਗਾ ਲੱਗਾ ਆ ਤੇ ਜੋਤੀ ਕੋਲੋਂ ਪੁੱਛਾਂਗੇ ਵੀ ਇਹਨਾਂ ਨੇ ਇਹ ਜਿਹੜਾ ਫੀਲਡ ਚੁਣਿਆ, ਕੀ ਵਜ੍ਹਾ ਹੈਗੀ ਆ ਵੀ ਉਹ ਕੌਂਸਲ ਲਈ ਰਨ ਕਰ ਰਹੇ ਨੇ। ਉਹਦੀ ਗੱਲਬਾਤ ਆਪਾਂ ਜੋਤੀ ਨਾਲ ਕਰਦੇ ਹਾਂ। ਜੋਤੀ, ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ and thank you for the opportunity. ਇਹ ਫੀਲਡ ਕਾਫੀ, ਮੈਂ ਬਹੁਤ ਸਾਲ ਕੰਮ ਕਰ ਰਹੀ ਸੀ in the not for profit world at volunteering with Sikh communities as a youth. ਮੈਂ 20 ਸਾਲਾਂ ਤੋਂ ਆਪਣੀ ਕਮਿਊਨਿਟੀ 'ਚ ਕਾਫੀ volunteer ਕੰਮ ਕਰ ਰਹੀ ਸੀ। From that, ਮੈਂ door knocking ਕਰ ਰਹੀ ਸੀ across the board on many different campaigns. So I was always interested in politics. So from that world, ਮੈਂ ਫਿਰ government 'ਚ ਕੰਮ ਕਰਨ ਲੱਗੀ, multicultural liaison ਸੀਗੀ caucus ਦੇ ਵਿੱਚ। ਫਿਰ ਕੁਝ ਸਾਲਾਂ ਬਾਅਦ senior advisor province ਦੇ ਨਾਲ multicultural outreach ਦੇ ਵਿੱਚ। At that time, I worked with all the ministers, political officials, government officials. ਫਿਰ ਉੱਥੇ ਮੈਨੂੰ interest develop ਹੋਇਆ in the political side and in public sector. ਫਿਰ ਉਸ ਤੋਂ ਬਾਅਦ ਮੈਂ ਫੈਡਰਲੀ ਵੀ ਥੋੜ੍ਹਾ ਜਿਹਾ ਕੰਮ ਕੀਤਾ on infrastructure projects. So ਇਹ ਦੁਨੀਆ ਦੇ ਵਿੱਚ ਬਹੁਤ ਸਾਲ ਕੰਮ ਕੀਤਾ and now here I am, and I wanted to do something front facing, be in a position where I can advocate for some change.
ਜੋਤੀ, ਪਹਿਲਾਂ ਇਹ ਦੱਸੋ ਵੀ ਇੱਥੇ ਕਿਹੜਾ ਵਾਰਡ ਆ ਔਰ ਉਹਦੀ ਬਾਉਂਡਰੀ ਕਿਹੜੀ ਆ ਜਿਹਦੇ ਵਿੱਚ ਤੁਸੀਂ ਰਨ ਕਰ ਰਹੇ ਹੋ?
ਹਾਂਜੀ, ਇਹ ਵਾਰਡ ਹੈਗਾ ਗਰਾਹੀਓ, ਜੋ ਕਿ ਹੁੰਦਾ ਸੀਗਾ ਵਾਰਡ 11। ਉਹਨਾਂ ਨੇ ਹੁਣ ਨੇਮ ਨੰਬਰਸ ਕੈਂਸਲ ਕਰਤੇ and it's just known as Ward Garahio. It begins from 41 Avenue in the south and it goes all the way up ਥੋੜਾ ਜਿਹਾ ਵਾਈਟ ਮੰਡ ਲੰਘ ਕੇ into the 51 Avenue ਤੇ ਕੱਟ ਆਫ ਹੁੰਦੀ ਆ। Going east, ਇਹ ਗੇਟਵੇ ਤੋਂ ਸ਼ੁਰੂ ਹੋ ਕੇ ਆਲ ਦਾ ਵੇ 50 ਸਟਰੀਟ ਤੱਕ ਜਾਂਦਾ ਹੈਗਾ। So it includes the communities of some of the bigger communities are Ellerslie, Summerside, Hills, Orchard ਸਾਰਾ, ਐਂਡ ਜਿਹੜਾ ਮਿਲਵੁੱਡਸ ਉਹ ਵੀ ਵਿੱਚ ਆਉਂਦਾ, Millwoods Town Centre, South Common ਵੀ ਵਿੱਚ ਹੈਗਾ, but it does not include Laurel. ਉਹ ਸਾਰਾ ਕੱਟ ਆਫ ਹੋ ਜਾਂਦਾ 50 ਸਟਰੀਟ ਤੇ, ਹਾਂਜੀ।
ਅੱਛਾ, ਤੁਸੀਂ ਮੈਨੂੰ ਇਹ ਦੱਸੋ ਵੀ ਤੁਸੀਂ ਪੋਲਿਟਿਕਸ ਦੇ ਵਿੱਚ ਇੰਟਰਸਟ ਰੱਖਿਆ, ਬਹੁਤ ਸਾਰੇ ਵਾਰੀ ਤੁਸੀਂ ਕੰਮਕਾਰ ਵੀ ਕੀਤਾ, ਕਿਹੋ ਜਿਹੀਆਂ ਗੱਲਾਂ ਤੁਹਾਨੂੰ ਲੱਗਾ ਵੀ ਤਰੁੱਟੀਆਂ ਜਿਹੜੀਆਂ ਹੈਗੀਆਂ, Like you know ਜਿਹੜੇ ਸਾਨੂੰ ਇੱਥੇ ਕੰਮ ਕਰਨ ਵਾਲੇ ਆ, ਜਿਹਨੂੰ ਲੈ ਕੇ ਤੁਸੀਂ ਹੁਣ ਇਹ ਫੀਲਡ 'ਚ ਆਏ ਆ, what are those things?
One thing ਮੈਂ ਰੈਕਗਨਾਈਜ਼ ਕਰਨਾ ਚਾਹੁੰਦੀ ਹਾਂ ਵੀ ਜਿਹੜੀ ਆਪਣੀ ਸਿਵਿਕ ਗਵਰਨਮੈਂਟ, ਮਿਊਨਿਸਪਲ ਇਲੈਕਸ਼ਨ ਹੈਗੇ, ਇਹ ਕਾਫੀ ਡਿਫਰੈਂਟ ਆ ਪ੍ਰੋਵਿੰਸ਼ੀਅਲ ਐਂਡ ਫੈਡਰਲ ਤੋਂ। ਆਪਣੇ ਜਿਹੜੀ ਸਿਵਿਕ ਇਸ਼ੂਜ਼ ਆ, ਉਹ ਵੀ ਕਾਫੀ ਕਲੋਜ਼ ਟੂ ਹੋਮ ਹੁੰਦੇ ਆ, ਲੋਕਲ ਇਸ਼ੂਜ਼ ਹੁੰਦੇ ਆ, ਤੁਹਾਡੀ ਡੇ ਟੂ ਡੇ ਲਾਈਫ ਨੂੰ ਇਫੈਕਟ ਕਰਦੇ ਆ। So at the civic level, ਜਦੋਂ ਅਸੀਂ ਡੋਰ ਨੌਕਿੰਗ ਕਰਦੇ ਆ, people can tell us ਵੀ ਸਾਨੂੰ ਇਹ ਪ੍ਰੋਬਲਮ ਆ। Usually they are fixable, they're solvable issues a lot of the times. We want safer streets. ਜਿਹੜੇ if they're speeding, we want measures to deal with the visibility to make it safer for us. Our property taxes are going up. That's a big one. Safety is a big one. So ਇਹ ਜਿਹੜੇ municipal level ਤੇ issues ਹੁੰਦੇ ਆ, it's interesting. They're very day-to-day services, garbage related, utilities related. These are things the city can get a grasp on and can really fix.
ਗੱਲ ਤੁਹਾਡੀ ਬਿਲਕੁਲ ਠੀਕ ਆ। ਲੋਕੀ ਜਿਹੜੇ ਆ, ਪ੍ਰਾਪਰਟੀ ਟੈਕਸ ਐਡਮਿੰਟਨ ਵਿੱਚ ਜ਼ਿਆਦਾ ਵੱਧ ਆ, ਆਲਮੋਸਟ ਦੁੱਗਣਾ ਆ। ਕਹਿੰਦੇ ਕੈਲਗਰੀ 'ਚ ਆਪਣੇ ਨਾਲੋਂ ਅੱਧਾ ਟੈਕਸ ਆ, ਔਰ ਲੋਕ ਟੈਕਸ ਦੇ ਦੇ ਕੇ ਬੜੇ ਅੱਕੇ ਪਏ ਆ। ਹੋਰ ਟੈਕਸ ਦੇਣ ਨੂੰ ਲੋਕਾਂ ਕੋਲ ਮਤਲਬ ਸਮਰੱਥਾ ਹੀ ਹੈ ਨਹੀਂ ਗੀ। ਸੋ ਉਹਦੇ ਬਾਰੇ ਤੁਸੀਂ ਕੀ ਕਰੋਗੇ? ਮਤਲਬ ਘਟਾਏ ਜਾ ਸਕਦੇ ਆ, ਖਰਚੇ ਨੂੰ ਕੰਟਰੋਲ ਕਰੋਗੇ ਜਾਂ ਕੀ ਹੈਗਾ ਸਿਲਸਿਲਾ?
ਇੱਕ the way the budget needs to be reassessed, or beginning to assess ਹੋਏਗਾ, from scratch we need a new budget because we are spending money ਜਿੱਥੇ ਲੋੜ ਨਹੀਂ ਹੈਗੀ and not spending money on our core issues, core government services ਜਿਹੜੇ ਹੈਗੇ ਆ, ਉਸ ਦੇ ਉੱਤੇ ਆਪਾਂ ਨੂੰ ਫੋਕਸ ਕਰਨਾ ਚਾਹੀਦਾ। And so what I would do is, when you look at property tax, ਉਹ ਹੁਣ because city ਇੰਨਾ ਜ਼ਿਆਦਾ deficit ਦੇ ਵਿੱਚ ਆ, $5 billion deficit, something like that ਦੇ ਵਿੱਚ ਹੈਗਾ, so making the taxes go down, it's not possible at this point, but ਉਹ stop ਹੋ ਸਕਦੇ ਵੀ up ਨਾ ਜਾਣ ਹੋਰ, because if you look at it, almost ਇਸ ਸਾਲ only 8 point something percent up ਗਿਆ. Over the last few years, 20 something percent. It's too much. ਜੇ ਤੁਸੀਂ senior citizen ਹੋ, ਤੁਸੀਂ fixed income ਤੇ ਰਹਿੰਦੇ ਹੋ, some senior citizen have been driven out of their house we afford ਨਹੀਂ ਕਰਦੇ property tax. And if the taxes are going up, ਜਿਹੜੀ ਆਪਣੀ communities ਆ, they should have the services, right? Services ਨਹੀਂ up ਜਾ ਰਹੇ, services ਦੀ quality down ਜਾ ਰਹੀ ਹੈ। LRT is harder to take, transit is not as safe, not as clean. ਆਪਣੀ parks, they're not as safe, not as clean. ਫਿਰ ਜੇ public spaces the maintenance ਨਹੀਂ ਹੋ ਰਹੀ and taxes are going up, so it's not fair, right? It shouldn't happen this way.
ਮੈਨੂੰ ਇੱਕ ਦਿਨ ਕਿਸੇ ਨੇ ਸਵਾਲ ਕੀਤਾ ਸੀ, ਉਹ ਕਹਿੰਦੇ ਜੇ ਅਸੀਂ ਘਰਾਂ ਦੇ ਵਿੱਚ ਸਿਕਿਉਰਿਟੀ ਕੈਮਰੇ ਲਵਾਉਣੇ ਆ, ਅਲਾਰਮ ਲਵਾਉਣੇ ਆ, ਕਾਰਾਂ ਦੇ ਵਿੱਚ ਵੀ ਇਸੇ ਤਰ੍ਹਾਂ ਅਲਾਰਮ ਲਾਉਣੇ, ਦੁਕਾਨਾਂ ਤੇ ਵੀ ਲਵਾਉਣੇ ਆ, ਤਾਂ ਫਿਰ ਉਹ ਪੁਲਿਸ ਜਿਹੜੀ ਆ, ਜਿਹਦੇ ਲਈ ਆਪਾਂ ਸਾਰੇ ਟੈਕਸ ਦਿੰਨੇ ਆ, ਉਹ ਕਿੱਥੇ ਜਾਂਦੇ ਆ ਪੈਸੇ?
Exactly. So I think the city has to work better with the province, with the police, with the federal level. There's a lot that needs to be done. ਜਿਹੜੇ ਵੀ ਆਪਣੇ ਜਿਹੜੇ small crimes, petty crimes ਹੁੰਦੇ ਆ, ਉਹ often reoffenders ਹੁੰਦੇ ਆ। ਜਿਹੜੇ ਬੇਲ ਤੇ ਬਾਹਰ ਆਏ ਹੁੰਦੇ ਆ, ਆਪਾਂ ਨੂੰ stricter solutions ਚਾਹੀਦੇ ਆ to crime, and we're not taking it as seriously as we should, and that's where the gap in the system is. ਹੁਣ ਉਹਨਾਂ ਨੇ ਟ੍ਰੇਨ ਕਨੈਕਟ ਕਰਤੀ all the way to town center. ਆਪਣੇ ਸਿਟੀ 'ਚ huge mental health crisis ਆ, vulnerable population downtown 'ਚ ਰਹਿੰਦਾ, ਉਹਨਾਂ ਨੂੰ ਬੱਸ ਪਾਸ ਮਿਲਦੇ ਆ, ਉਹ ਚੜ੍ਹ ਕੇ ਟ੍ਰੇਨ ਤੇ ਆ ਗਏ south side all the way. ਇਹਨਾਂ ਨੂੰ ਕੋਈ solution, they need somewhere to go. ਉਹ ਉੱਤਰ ਜਾਂਦੇ ਲਾਸਟ ਸਟਾਪ ਤੇ, Orchards ਉੱਤਰ ਗਏ ਜਾਂ Millwoods ਉੱਤਰ ਗਏ, and then you have vandalism, you have issues. This is all connected, and the core issue that we go back to is mental health. We're neglecting the mental health crisis, and that's where it all ties in, right? So the police has to work with communities. We have to work together, figure out how do we deal with this. It's not just be police presence up ਕਰ ਦੋ ਤੇ ਇਹ ਸਾਰਾ ਕੁਝ ਘਟ ਜੂਗਾ। It's working hand in hand at different levels of government.
Well, at least ਤੁਸੀਂ ਪਹਿਲਾਂ, ਕਿਉਂਕਿ ਪ੍ਰੋਵਿੰਸ਼ੀਅਲ ਗਵਰਨਮੈਂਟ ਦੇ ਵਿੱਚ ਵੀ ਤੁਸੀਂ ਲੇਜ਼ਾਨ ਕਰਦੇ ਰਹੇ ਆ, ਔਰ ਉਹ ਮੈਨੂੰ ਲੱਗਦਾ ਵੀ ਥੋੜਾ ਸੌਖਾ ਹੋਏਗਾ, ਕਿਉਂਕਿ ਪਹਿਲਾਂ ਆਪਾਂ ਦੇਖਦੇ ਹਾਂ ਵੀ ਜਿਹੜੀ ਪ੍ਰੋਵਿੰਸ਼ੀਅਲ ਗਵਰਨਮੈਂਟ ਆ, ਉਹਦਾ ਇੰਨਾ ਕੋਆਪਰੇਸ਼ਨ ਨਹੀਂ ਰਹਿੰਦੀ ਸਿਟੀ ਦੇ ਨਾਲ, ਮਿਊਨਿਸਪਲ ਗਵਰਨਮੈਂਟ ਨਾਲ। ਉਹਦਾ ਹੱਲ ਹੋ ਸਕਦਾ ਕੋਈ?
So recently, ਮੈਂ ਸੁਣਿਆ ਹੈਗਾ ਵੀ the level of communication now, it's the lowest it's ever been between the province, between the city. ਇਹ ਚੀਜ਼ਾਂ ਇੰਪਰੂਵ ਕਰਨੀਆਂ ਬਹੁਤ ਜ਼ਰੂਰੀ ਆ, because ਜੇ ਆਪਾਂ ਨੂੰ ਜੇ we want to advocate for funding or something in our ward, ਆਪਾਂ ਆਪਣੇ MLA ਨਾਲ ਕਮਿਊਨੀਕੇਸ਼ਨ ਹੋਣਾ ਚਾਹੀਦਾ, MP ਨਾਲ ਕਮਿਊਨੀਕੇਸ਼ਨ ਹੋਣਾ ਚਾਹੀਦਾ। These are so necessary. Even ਜਿਹੜੇ ਆਪਣੇ ਆਲੇ ਦੁਆਲੇ smaller cities ਆ, St. Albert, Spruce Grove, ਇਹ ਸਾਰੇ cities ਨਾਲ, back in the day we used to have such good communication, strong communication. That's decreased too. So not only has our communication decreased with the cities surrounding us, with the province, federally, everywhere, we need to reassess this. There needs to be a plan put, an action plan put into place where ਜੇ ਤੁਹਾਡਾ overlap ਹੁੰਦਾ MP, MLA, your councillor, you need to make sure you're meeting certain times of year. These are your priorities, and there needs to be actionable items getting done.
Well, we are so proud that you are taking these steps and getting into that place there to solve the problems, and wish you good luck. Thank you.
Thank you. Thank you so much for the opportunity.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ Subscribe ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।